ਅੱਗੇ ਜਾ ਕੇ ਰਾਹ ਬੰਦ ਹੋ ਗਿਆ। ਅੱਗੇ ਇੰਨਾ ਕੁ ਰਾਹ ਰਹਿ ਗਿਆ ਜਿੰਨਾ ਮੰਨ ਲਾ ਸਾਈਕਲ ਦਾ, ਉਹਦਾ ਰੇੜੇ ਕੁ ਦਾ ਰਾਹ ਹੁੰਦਾ। ਗੱਡੀ ਘੁੰਮਣੀ ਤਾਂ ਕੀ ਆ, ਸਾਡੀਆਂ ਚਾਲੀ ਫੁੱਟੀਆਂ ਗੱਡੀਆਂ ਨੇ ਕਿੱਥੇ ਘੁੰਮਣਾ। ਹਾਂ, ਦੇਖ ਲਓ, ਇੱਥੋਂ ਵਧੀਆ ਰਾਹ ਜਾਂਦਾ, ਗਾਹਾਂ ਜਾ ਕੇ ਇਦੋਂ ਵੀ ਛੋਟਾ ਜਿਹਾ ਰਾਹ ਹੋ ਜਾਂਦਾ ਰੇੜੇ ਵਾਲਾ। ਇਹ ਇੰਨਾ ਕੁ ਰਾਹ ਰਹਿ ਜਾਂਦਾ, ਇੱਧਰਲਾ ਕੱਟਿਆ ਜਾਂਦਾ। ਉਹ ਦੋ ਕਿਲੋਮੀਟਰ ਤੋਂ ਬੈਕ ਲੈ ਕੇ ਆਉਂਦੇ ਆ। ਇੱਕ ਗੱਡੀ ਖੜਾ ਜਾਂਦੀ ਅਸੀਂ, ਦੋ ਆ ਨੇ। ਉਹ ਉੱਤੇ ਪੁਲੀ ਚ ਪਈ ਵੀ ਆ ਖਾਰ। ਇੰਨਾ ਸਾਲਾ ਬੁਰਾ ਹਾਲ ਆ ਇੱਥੇ। ਉਹ ਖਾ ਭੈਣ ਦੇ ਲੱਲੀ ਇਹਨਾਂ ਦੇ।
ਕਰ ਪਿੱਛੇ।
ਕਿਹੜੀ?
ਅਸੀਂ ਉਹ ਲੈ ਕੇ ਆਉਣਾ ਦੋਨਾਂ ਨੇ, ਤੁਸੀਂ ਆਹ ਕਰੋ ਪਿੱਛੇ।
ਉਹ ਮੈਨੂੰ ਇਹਦਾ ਹਿਸਾਬ ਨਹੀਂ ਹੈਗਾ ਕਲੱਚ ਦਾ, ਕਲੱਚ ਕਲੁੱਚ ਦਾ ਹਿਸਾਬ ਨਹੀਂ ਹੈਗਾ ਮੈਨੂੰ ਇਹਦਾ।
ਹਾਂ,
ਇਹਦਾ ਉਹ ਇੱਕੋ ਲੱਤ ਤੇ ਉੱਠ ਚੜਦਾ। ਚੱਲ ਬੈਠ, ਕਰਾਉਣਾ ਮੈਂ ਬੈਕ।
ਚੱਲ ਬੈਠ, ਤੂੰ ਬੈਠ।
ਉਹ ਭੈਣ ਦੇ ਯਾਰ, ਉਹ ਆਏ ਨਹੀਂ ਹੈਗੇ।
ਕੱਲੀ ਕੱਲੀ ਕਰ ਲੈਂਦਾ ਜਿੰਦੀ ਦਾ ਭੈਣ ਚੋਦ ਦਾ ਵਾਹ ਭਾਰਾ ਵਾਲਾ ਕਲੱਚ ਆ ਯਾਰ ਇਹਦਾ।
ਉਹ ਤਾਂ ਹੀ ਉਹਦਾ ਮੈਂ ਉਹ ਭਾਲਾ
ਜਾ ਮਾਰ ਜਿੰਦੀ ਨੂੰ ਬਾਹਰ।
ਉਹਨੂੰ ਹੈਪੀ ਨੂੰ ਸੱਦ ਲੈਂਦਾ।
ਕੌਣ?
ਹੈਪੀ ਨੂੰ।
ਹੈਪੀ ਨੂੰ ਕਿਹਾ ਸੀਗਾ ਮੈਂ, ਉਹ ਕਹਿੰਦਾ ਮੈਂ ਉਹਦੀ ਗੱਡੀ ਨਾ।
ਲੌੜਾ ਗਾ ਭੈਣ ਚੋ। ਆਹ ਦੇਖ ਲਓ ਰਾਹ ਭੈਣ।